ਕਿੱਦਾਂ
ਕੀ ਹਾਲ ਆ? ਠੀਕ ਠਾਕ ਜੀ? ਕਿੱਥੇ ਆ ਜਾਣਾ, ਕਿੱਥੇ ਆ ਜਾਂਦੇ? ਹਨੇਰਾ ਹੋਇਆ ਥੋੜਾ।
ਸਤਿ ਸ੍ਰੀ ਅਕਾਲ ਜੀ।
ਚੰਗਾ ਮੀਂਹ ਮੂੰਹ ਪੈ ਗਿਆ, ਝੋਨੇ ਝਾਨੇ ਮਾੜੇ ਜਿਹੇ ਲੱਗ ਜਾਣਗੇ, ਨਹੀਂ ਤੇ ਨਾ
ਕੀ ਕਵਾਂ ਹੁਣ, ਬਸ ਸਤਿ ਸ੍ਰੀ ਅਕਾਲ ਕਹਿਣਾ, ਬਸ ਕਰ।
ਔਰ ਯਾਰ ਹੋਇਆ ਸੈੱਟ ਜਿਹਾ।
ਗਰੋਥ ਇਹਦੇ ਨਾਲ ਹੀ ਬਣਨੀ ਝੋਨਿਆਂ ਦੀ।
ਨਹੀਂ, ਝੋਨੇ ਬਣਨੇ ਮੀਂਹ ਨਾਲ ਤੇ ਸਾਰਾ ਸਾਰੀ ਚੀਜ਼ ਹੀ ਮੀਂਹ ਨਾਲ ਬਣਦੀ ਆ।
ਹਾਂ ਹਾਂ, ਜੜ ਜੁੜ ਜਿਹੜੀ ਬਣਨੀ ਆ, ਜੜ ਜੁੜ ਬਣੂਗੀ।
ਹੁਣ ਕੁੜੀਏ ਵੇ ਬੂਟੇ ਬੱਟੇ ਜੇ ਲਾਏ ਨਾ ਘਰੇ, ਉਹ ਸਾਰੇ ਸੁੱਕ ਗਏ।
ਹਾਂ ਹੂੰ
ਹੁਣ ਮੀਂਹ ਮੂੰਹ ਪੈਣਗੇ ਤੇ ਉਹਦੇ ਨਾਲ ਠੀਕ ਹੋਣਗੇ, ਇੱਕ ਵਾਤਾਵਰਨ ਜਿਹਾ ਸੈੱਟ ਹੋਊਗਾ।
ਪਾਸ਼ਾ
ਮਹਾਰਾਜ
ਹਮਣੀ ਚੰਗੇ ਬਰਾ ਨਹੀਂ ਪਏ ਦੱਸਣਾ ਬੇਟਾ
ਕਿਰਪਾ ਹੀ ਆ ਮਹਾਰਾਜ।
ਪਤਾ ਲੱਗੇਗਾ।
ਇੱਥੇ ਭਾਈ ਕਿੰਨੀ ਬਸ
ਜੱਗੂ ਚੋਹਲਾ ਸਾਹਿਬ
ਹਾਂਜੀ, ਮੈਂ ਹਾਂਜੀ ਆਉਣਾ ਜੀ, ਤੁਸੀਂ ਪਲੀਜ਼ ਆਪਣੇ ਘਰੇ ਚਰਨ ਪਾਉਣੇ ਭਾਜੀ, ਤੁਹਾਡੇ ਚਰਨ ਬਹੁਤ ਜ਼ਰੂਰੀ ਆ ਆਪਾਂ ਨੂੰ।
ਮੈਂ ਮੈਚ ਆਉਣਾ ਪੱਕਾ। ਪਲੀਜ਼ ਹੁਣ ਤੂੰ ਪਲੀਜ਼ ਕਿਹਾ, ਹੁਣ ਆਉਣਾ ਪੈਣਾ।
ਹੁਣ ਆਉਣਾ ਪੈਣਾ ਤੇ ਟਾਈਮ ਨਾਲ ਆ ਜਾਓ ਭਾਈ ਪਲੀਜ਼।
ਪਲੀਜ਼ ਕੇ ਪਲੀਜ਼
ਪੁਲਿਸ
ਪਲੀਜ਼ ਪੁਲਿਸ ਲੈ ਕੇ ਆਈਏ, ਪੁਲਿਸ
ਸਾਡੇ ਸਕੂਲੇ ਪਲੀਜ਼ ਹੀ ਜ਼ਿਆਦਾ ਹੈ ਭਾਜੀ। ਹਾਂਜੀ
ਆਂਦਾ ਸਾਡੇ ਸਕੂਲ
ਲੈ ਕੇ ਆਈਏ।
ਹਾਂਜੀ, ਪਲੀਜ਼
ਪੁਲਿਸ।
ਜੱਗੂ ਪੜਿਆ ਵੀ ਹੈ?
ਭਾਜੀ, ਮੈਂ ਨਾਨ ਮੈਡੀਕਲ ਹੀ ਮੇਰਾ।
ਉਹ
ਮੈਂ
ਹੁਣ ਮੇਰੇ ਅੱਗੇ ਯਾਰ ਨੇ ਨਾ ਕਹਿਣਾ ਝੂਠ ਛੱਡੀ ਜਾਂਦਾ ਯਾਰ ਸੀ।
ਮੈਂ ਜੱਗੂ ਸਰਪੰਚ ਖਲੋਣਾ ਅਗਲੀ ਯਾਰ।
ਤੁਹਾਨੂੰ ਪਤਾ ਲੱਗਾ ਭਾਜੀ?
ਵੋਟ ਦੀ ਲੈ, ਸਾਨੂੰ ਕਿਤੇ ਖਬਰਾਂ ਦਾ ਨਹੀਂ ਪਤਾ
ਜੱਗੂ ਬਣ ਵੀ ਸਕਦਾ ਈ,
ਹਾਂ ਭਾਜੀ, ਬਣਾਉਣਾ ਵਾ ਤੁਸੀਂ।
ਲੱਗਦਾ।
ਉਹਦਾ ਜੱਗੂ ਬਣ ਵੀ ਸਕਦਾ ਈ ਚੋਹਲੇ ਦਾ ਸਰਪੰਚ, ਇਹ ਗੱਲ ਹੈਗੀ ਓ।
ਇਹਨੇ ਗੱਲਾਂ ਗੁੱਲਾਂ ਨਾਲ ਇਹਨੂੰ
ਸਹੀ ਗੱਲ ਭਾਜੀ,
ਨਾ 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 ਨਾ, ਉਦਾਂ ਹੀ ਉਦਾਂ ਹੀ ਜੱਗੂ ਦੇ ਨਾਲ ਬੜੇ ਲੋਕ ਜੱਗੂ ਨੂੰ
ਪੈਸੇ ਦੇਣ ਦੀ ਲੋੜ ਵੀ ਨਹੀਂ ਪੈਣੀ ਵੋਟ ਦੇ, ਗੱਲਾਂ ਗੁੱਲਾਂ ਜਿਹਨੇ ਮਨਾ ਲੈਣਾ। ਹਾਂ,
ਸਹੀ ਗੱਲ ਭਾਜੀ।
ਪਿਆਰ ਬੜਾ ਕਰਦੇ ਲੋਕ, ਇਹ ਗੱਲ ਹੈ ਹੈਂ।
ਬਹੁਮਤ ਦੀ ਸਰਕਾਰ ਬਣ ਜਾਣੀ ਬਹੁਮਤ ਦੀ।
ਹੂੰ
ਬਾਕੀ ਜੱਗੂ ਆਪਣੇ ਵੀ ਉੱਥੇ ਫੈਨ ਹੈਗੇ ਵਾਧੂ। ਆਪਾਂ ਕਹਿਣਾ ਜੱਗੂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤੇ ਜੱਗੂ ਨੂੰ ਸਰਪੰਚ ਬਣਾਓ। ਇੱਕ ਵਾਰ ਵੋਟਾਂ ਉਹਦੀਆਂ ਖੂਹ 'ਚ ਪਾਓ, ਜੱਗੂ ਨੂੰ ਸਰਪੰਚ ਬਣਾਓ।
ਤੇਰਾ ਭਲਾ ਹੈ ਭਾਜੀ। ਮੈਂ ਕਹਿੰਦਾ ਮੰਤਰੀ ਨਾ ਕੋਲ ਤੁਹਾਡੀ ਆ ਗਿਆ ਹੋਵੇ ਨਾ ਤੁਹਾਡੀ।
ਬ- ਬਣੇ ਐਮਐਲਏ ਤੇ ਉਹਨਾਂ ਬੁਰੇ ਵਿਆਹ ਫੜਕਾਏ ਹਨਾ।
ਇਹੋ ਬੰਦਾ ਬਦਲਾ ਆਇਆ ਉਹਦੇ ਸ਼ਾਦੀਆਂ।
ਹਾਂ, ਉਹਨਾਂ ਵਿਆਹ ਬੜੇ ਕਰਾਏ ਸੀ।
ਹਾਂਜੀ,
ਉਹ ਮੇਨ ਉਹਦਾ ਵੀ ਰੋਗ ਆ ਗਿਆ ਨਾ, ਮੁੱਖ ਮੰਤਰੀ ਦਾ ਵੀ, ਆਪ ਦਾ ਵੀ।
ਸਹੀ ਗੱਲ। ਮੁੱਖੀਆ ਸਾਹਿਬ ਦਾ ਬਾਹਰ ਮਗਰ ਕਰਾਉਣੇ ਸਾਰਿਆਂ ਨੇ ਰੜਦੇ ਨੇ।
ਉਹਨੇ ਮੈਂ ਮਛੇੜੀ ਸਾਰੀ।
ਆਹੋ, ਉਹ ਵੀ ਕੰਜਰ ਦਾ ਕੰਮ ਕਰ ਗਿਆ ਦੂਜਾ।
ਹਾਂ
ਠੀਕ।
ਭਾਜੀ, ਹੋ ਗਈ ਫਿਰ।
ਆ ਕਟਿੰਗ ਇੱਥੋਂ। ਯਾਰ ਮੈਂ ਤੇ ਚੰਗੇ ਚੰਗੇ ਵਧੀਆ ਬੰਦਿਆਂ ਨੂੰ ਫੋਲੋ ਕਰਦਾ ਕਿ ਚੁੱਪ ਕਰ ਜਾਓ। ਤੁਹਾਡੀ ਜਿਹੜੀ ਚੁੱਪ ਹੈ ਨਾ, ਚੁੱਪ ਦੇ ਵਿੱਚ ਬੜਾ ਕੁਝ ਆ।
ਹੁਣ ਜਦੋਂ ਨਾ ਉਹ ਮੈਂ ਤੁਹਾਨੂੰ ਦੱਸਦਾ, ਧੋਨੀ ਦੇ ਬਾਰੇ ਉਹਦਾ ਯੋਗਰਾਜ ਕਿੰਨਾ ਬੋਲਿਆ ਸੀ ਉਦੋਂ, ਯੁਵਰਾਜ ਸਿੰਘ ਨੂੰ ਇੱਥੇ ਨਹੀਂ ਉਹਨੇ ਪਾਇਆ, ਐਂ ਜੋ ਮੈਨੂੰ ਉਹ ਕਰ ਦੇਣਾ, ਮੈਂ ਜੋ ਕਰ ਦੇਣਾ, ਤੇ ਉਹ ਇੱਕ ਵਾਰੀ ਵੀ ਉਹਨਾਂ ਨੇ ਬਿਆਨ ਦਿੱਤਾ, ਉਹ ਚੁੱਪ ਹੀ ਰਿਹਾ।
ਹਾਂ, ਜੇ ਬੋਲਾਂਗੇ ਫਾਇਦਾ ਕੋਈ? ਹਾਂ ਹਾਂ, ਨਹੀਂ ਨਹੀਂ, ਉਹ ਯਾਰ ਉਹ ਉਹਦੇ ਗਾੜੀ ਕੀ ਹੈ ਉਹ, ਹਨਾ?
ਹਾਂ, ਮੈਂ ਤਾਂ ਉਹ ਮੈਂ ਗੱਲ ਕਰਨ ਦਾ ਕਿ ਉਹ ਗੱਲ ਅਗਲਾ ਜੇ ਹੁਣ ਕੋ
ਨਾ ਨਾ। ਹੁਣ ਮੈਂ ਅਕਸ਼ੇ ਕੁਮਾਰ ਦੀ ਅੱਜ ਇੰਟਰਵਿਊ ਸੁਣੀ, ਅਕਸ਼ੇ ਕੁਮਾਰ ਦੇ, ਉਹ ਚਲੋ ਇਹਨਾਂ ਦੇ ਤੇ ਫਾਇਰ ਫੂਰ ਵੈਸੇ ਆਮ ਹੀ ਚੱਲਦੇ ਰਹਿੰਦੇ ਕੁੜੀਆਂ ਕੜੀਆਂ ਦੇ ਨਾਲ ਜਿੱਦਾਂ ਮਰਜ਼ੀ। ਉਹਨੇ ਕਿਹਾ ਵੀ ਸ਼ਿਲਪਾ ਸ਼ੈਟੀ ਨੂੰ ਤੂੰ ਵਿਆਹ ਦਾ ਲਾਰਾ ਲਾਇਆ ਸੀ, ਉਹਦੇ ਨਾਲ ਵਿਆਹ ਕਿਉਂ ਨਹੀਂ ਕਰਾਇਆ?
ਹਾਂ
ਹੱਸਣ ਲੱਗ ਪਿਆ ਗਾੜੀਓਂ, ਕਹਿੰਦਾ ਅੱਛਾ ਹੋਰ, ਕਹਿੰਦਾ ਨਹੀਂ ਹੁਣ ਤੁਸੀਂ ਦੱਸੋ ਨਾ ਵੀ ਕਿਉਂ ਨਹੀਂ ਕਰਾਇਆ, ਕੀ ਗੱਲ ਸੀ?
ਹਾਂ ਹੂੰ ਹੂੰ
ਉਹ ਕਹਿੰਦਾ ਫਿਰ ਤੁਹਾਨੂੰ ਪਤਾ ਹੋਊਗਾ ਕਿਉਂ ਨਹੀਂ ਕਰਾਇਆ। ਮੈਂ ਮੈਂ ਨਹੀਂ ਕਹਿੰਦਾ ਇਹਦੇ ਬਾਰੇ ਮੈਂ ਬੋਲ ਨਹੀਂ ਸਕਦਾ ਕੁਛ।
ਵਾਹ ਹੂੰ
ਕਹਿੰਦਾ ਵੀ ਉਹ ਇੱਕ ਸਮਾਂ ਹੀ ਜਿਹੜਾ ਲੰਘ ਗਿਆ, ਉਹਦੇ ਬਾਰੇ ਮੈਂ ਕੀ ਬੋਲ ਸਕਦਾ।
ਹਾਂ
ਵਾਕਈ ਯਾਰ ਜਿਹੜੇ ਸੁਲਝਿਆ ਬੰਦਾ ਨਾ ਉਹ ਆਪਦਾ ਜਵਾਬ ਨਹੀਂ ਦਿੰਦਾ।
ਆ ਭਾਂ ਜੀ ਉਹਨਾਂ ਦੀ ਲਾਈਫ ਆ, ਅਗਲਾ ਆਪਦੇ ਹਿਸਾਬ ਨਾਲ।
ਹਾਂ ਹਾਂ ਯਾਰ ਮੈਂ ਵੈਸੇ ਵੀ ਵੈਸੇ ਵੀ ਤੈਨੂੰ ਮੈਂ ਕਹਿੰਦਾ ਵੇਖ, ਆਪ ਮੇਰੀ ਥਿਊਰੀ ਇਹ, ਆਪਾਂ ਕੋਈ ਵੀ ਯਾਰ ਬੇਲੀ ਜਾਂ ਕੋਈ ਵੀ ਗੱਲਬਾਤ ਹੈ, ਤੂੰ ਗੱਲ ਮੂੰਹੋਂ ਨਾ ਕੱਢ।
ਹਾਂ
ਸਾਲੀ ਇਹ ਨਹੀਂ ਹੈ ਕਿ ਮੈਂ ਤੇਰੇ ਕੋਲ ਗੱਲ ਮੂੰਹੋਂ ਕੱਢਾਂ ਤੇ ਇਹ ਜਾਣੀ ਨਹੀਂ ਉਹਦੇ ਕੋਲ, ਚੱਲ ਜਾਣੀ ਆ ਤੇ ਉਹ ਥੋੜੀ ਜਿਹੀ ਹੋਰ ਵੱਧ ਜ- ਬਣ ਕੇ ਜਾਣੀ ਆ, ਤੇ ਇਹਦੇ ਨਾਲੋਂ ਚੰਗਾ ਚੁੱਪ ਹੀ ਰਹਿ।
ਮੈਂ ਨਾ ਇੱਕ ਵਾਰੀ ਪਤਾ ਨਹੀਂ ਕਿਹੜੀ ਟੀਮ ਦੀ ਗੱਲ ਸੀ, ਮੇਰੇ ਮਨ 'ਚ ਜੋ ਆਵੇ ਕਿ ਮੈਂ ਕਿਹਾ ਗੱਲ ਕਹਿਣੀ ਹੈਗੀ ਆ, ਤੇ ਮੈਂ ਕਿਹਾ ਸਿੱਧੀ ਕੀ ਕਹਿਣੀ ਆ, ਬੰਦੇ ਨਾਲ ਦੋ ਹੈਗੇ ਸੀ, ਮੈਂ ਕਿਹਾ ਉਹਨਾਂ ਨੂੰ ਦੱਸਦੀ ਪਹੁੰਚ ਆਪੇ ਜਾਣੀ ਉਹਦੇ ਤੱਕ।
ਹਾਂ ਹਾਂ ਆਹੋ
ਉਹ ਗੱਲ ਹੋਈ ਕੁਦਰਤੀ, ਅਗਲੇ ਦਿਨ ਉਹਨੇ ਮੈਨੂੰ ਪੁੱਛ ਹੀ ਲਿਆ ਕਿ ਤੂੰ ਆਹ ਗੱਲ ਕਿਉਂ ਆਖੀ ਆ। ਪਹੁੰਚ ਗਈ ਗੱਲ, ਕੀ ਗੱਲ ਭਾਵੇਂ ਆਪਾਂ ਆਪਦੇ ਸੱਜਣ ਕਿਸੇ ਨੂੰ ਕਹੀ ਤੇ ਗੱਲ ਪਹੁੰਚ ਗਈ।
ਪਹੁੰਚ ਪਹੁੰਚ ਗਈ, ਪਹੁੰਚ
ਗੱਲ ਇਹ ਹੁੰਦੀ ਕਿ ਕੁੜੀ ਵਿੱਚ ਕਈ ਡਾਗੀ ਬੈਠੇ ਆ,
ਗੱਲ ਤੇ ਪਹੁੰਚ ਹੀ ਜਾਣੀ ਆ, ਗੱਲ ਦਾ ਕੀ।
ਵੀ ਮੈਂ ਡਾਗੀ ਬੈਠੇ ਵਿੱਚ।
ਬਿਲਕੁਲ ਬਿਲਕੁਲ।
ਹੂੰ
ਹਾਂ ਗੱਲ ਤੇ ਨਿੱਕੀ ਜੀ ਯਾਰ, ਗੱਲ ਕਹਿੰਦੀ ਤੂੰ ਮੂੰਹ ਨੂੰ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢਾਂ।
ਹਾਂ
ਤੇ ਉਹ ਗੱਲਾਂ ਤੇ ਲੋਕਾਂ ਦੀਆਂ ਸਿਆਣੀਆਂ ਜਿਹੜੀਆਂ ਗੱਲਾਂ ਬਣੀਆਂ, ਉਹ ਗੱਲਾਂ ਐਵੇਂ ਥੋੜੀਆਂ ਬਣੀਆਂ, ਤੱਥ ਕੱਢੇ ਆ।
ਤੱਥ ਕੱਢੇ ਲੋਕਾਂ।
ਤੇ
ਹੂੰ
ਬੰਦਾ ਉਹ ਆ ਜਿਹੜਾ ਗੱਲ ਨਾ ਕਰੇ, ਕਿਸੇ ਦੀ ਨਾ ਕਰੇ, ਬਸ ਚੁੱਪ ਰਵੇ ਆਪਦੀ ਮਸਤੀ ਚ।
ਚੁੱਪ ਰਵੇ ਮਸਤ। ਭਲਵਾਨ
ਕੋਈ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਵੀ ਆਪਾਂ ਕਿਸੇ ਦੀ ਅਜੇ ਤੱਕ ਬਥੋ- ਬਖਤੋਈ ਕੀਤੀ ਹੋਊਗੀ, ਹਾਂ ਉਹਨੇ ਚੁੱਪ।
ਭਲਵਾਨ ਤੇ ਸਾਧ ਆਂਦੇ ਜਿੰਨੇ ਚੁੱਪ ਰਹਿੰਦੇ ਨਾ ਉਹਨੇ।
ਅੱਛਾ
ਹੁਣ ਵੇਖਿਆ ਕੋਈ ਤ- ਚੰਗਾ ਸਾਧ ਵੇਖਿਓ ਤੁਸੀਂ, ਜਿੱਦਾਂ ਉਹ ਹੁਣ ਬਾਬਾ ਅਵਤਾਰ ਸੋਹਣੀ ਆ, ਉਹਨਾਂ ਨੇ ਵੇਖਿਆ ਕਿ ਐਵੇਂ ਕਿਤੇ ਕਿਸੇ ਨਾਲ ਸਲਾਹ ਪੈ ਗਏ ਲੋਕ ਵੀ ਉਹਨਾਂ ਨੇ ਉਹਨਾਂ ਕੁ ਵਜਨ ਹੀ ਕਰਨਾ ਜਿੰਨਾ ਕੁ ਅਗਲਿਆਂ ਨੂੰ।
ਨਾ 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 ਆ ਮਹਾਂਪੁਰਸ਼ ਨਾ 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 ਨਾ, ਉਹ ਤੇ ਰੱਬੀਆਂ ਰੂਹ, ਉਹ ਤੇ ਉਹ ਤੇ ਚਲੋ ਰੱਬੀ ਰੂਹ ਆ ਨਾ।
ਹਾਂ ਨਹੀਂ ਨਹੀਂ ਮੈਂ ਤਾਂ ਸਾਧ ਉਹੀ ਆ ਤੇ ਜਿਹੜੇ ਲੋਕ ਉਹ ਲੋਕ।
ਹਾਂ ਹਾਂ ਰੱਬੀ ਰੂਹ ਨੇ ਆਪਾਂ ਨੂੰ ਦੁਨੀਆ ਦਿਖਾਈ ਹੈ ਨਾ, ਉਹ ਆਪਣਾ ਮਾਂ ਪਿਓ।
ਹਾਂ ਹੂੰ
ਆਪਾਂ ਮਾਂ ਪਿਓ ਦੇ ਪੈਰ ਵੀ ਧੋ ਕੇ ਪੀ ਲਾਂਗੇ ਨਾ, ਉਹਦਾ ਦੇਣ ਆਪਾਂ ਕਦੀ ਨਹੀਂ ਦੇ ਸਕਦੇ ਮਾਂ ਪਿਓ ਦਾ, ਖਾਸ ਕਰਕੇ ਜਿਹਨੇ
ਮੈਂ ਰਾਜ ਨੂੰ ਫੜਾਈ
ਸਹੀ ਗੱਲ।
ਆਪਾਂ ਨੂੰ ਦੁਨੀਆ ਦਿਖਾਤੀ ਆ।
ਰਾਜ ਕਿੱਥੇ ਲੱਗੀ ਠੀਕ
ਹਾਂ
ਤੇ ਇਸ ਕਰਕੇ ਗੁਰਦੁਆਰਾ ਬਾਅਦ ਚ, ਪਹਿਲਾਂ
ਪਿੱਛੇ ਪਈ ਗੱਡੀ ਇੱਧਰ ਪਿਛਲੇ ਪਈ।
ਹਾਂ ਹਾਂ
ਮਾਂ ਪਿਓ ਦੀ ਇੱਜ਼ਤ ਕਰੋ। ਤੁਹਾਡੀ ਮਾਂ ਤੁਹਾਡੇ ਤੋਂ ਸੌ ਦੋ ਸੌ ਰੁਪਈਆ ਮੰਗਣ ਦੀ ਹੈ ਤੇ ਤੁਸੀਂ ਦੇਣ ਨਹੀਂ ਦੇ ਗਾੜੀਆਂ, ਤੇ ਗੁਰਦੁਆਰੇ ਜਾ ਕੇ ਤੁਸੀਂ ਸੇਵਾ ਕਰਨ ਦੇ ਜੋ, ਉਹਨਾਂ ਚੀਜ਼ਾਂ ਦਾ ਕੀ ਫਾਇਦਾ
ਤੇ
ਸਹੀ ਗੱਲ ਆ ਮੇਰੇ ਯਾਰ ਕਿੰਨੀ
ਹਨਾ?
ਆਪਾਂ ਤਾਂ ਗੱਲ ਕਹੀ
ਆਪਦੇ ਮਾਂ ਪਿਓ ਦਾ ਸਭ ਤੋਂ ਜ਼ਰੂਰੀ ਆ ਮਾਂ ਪਿਓ, ਮਾਂ ਪਿਓ ਤੋਂ ਉੱਤੇ ਆ ਸਾਰਾ ਕੁਝ ਬਾਅਦ ਚ।
ਬਾਅਦ ਚ।
ਹਾਂ ਜੀ ਅੱਜ ਕੱਲ੍ਹ ਇਹ ਵੀ ਜਿੱਦਾਂ ਲਾ ਲਓ ਕਿ
ਹਾਂ ਹੁਣ ਚਲੋ ਹੁਣ ਮੈਂ ਕਹਿੰਦਾ ਵੀ ਗੁਰੂ ਘਰ ਲੋਕੀ ਬੜੇ ਜਾਣ ਲੱਗ ਗਏ ਆ ਹੁਣ ਤੇ, ਵੀ ਆਪਣੇ ਤੋਂ ਸੰਦ ਸਾਧਨ ਜ਼ਿਆਦੇ ਹੋ ਗਏ, ਆਪਾਂ ਗੁਰੂ ਘਰ ਜਾਂਦੇ ਆ। ਮਹਾਰਾਜ ਨੇ ਭਲਾ ਕੀ ਕਿਹਾ, ਤੁਸੀਂ ਕਿਰਤ ਕਰਦੇ ਜੇ ਨਾ ਸੱਚੀ ਨੀਤ ਨਾਲ ਤੇ ਆਪਦੇ ਘਰੇ ਰੱਬ ਦਾ ਨਾਂ ਲੈਂਦੇ ਤੇਰੇ ਲੇਖੇ ਲੱਗਦਾ।
ਹਾਂਜੀ
ਹੂੰ
ਹਾਂਜੀ
ਗੁਰੂ ਗੁਰੂ ਘਰ ਜਾਣ ਨਾਲ ਕਿਤੇ ਤੈਨੂੰ ਗੁਰੂ ਨਹੀਂ ਮਿਲ ਜਾਣਾ।
ਆਹ ਮੱਝਾਂ ਉਹਨਾਂ ਭੁੱਖੀਆਂ ਰਹਿਣ ਘਰੇ ਉਹਨਾਂ ਤੇ ਸੇਵਾ ਕਰੀਏ।
ਹਾਂ ਵੀ ਤੇਰੇ ਤੇਰੇ ਜੇ ਤੂੰ ਸੱਚੀ ਕਿਰਤ ਕਰਦਾ ਨਾ, ਸੱਚੀ ਨੀਤ ਨਾਲ ਕਿਰਤ ਕਰਦਾ, ਆਪਦੇ ਘਰੇ ਰਹਿ ਕੇ ਰੱਬ ਦਾ ਨਾਂ ਲੈਣਾ, ਕਿਸੇ ਦਾ ਢਿੱਡ ਨਹੀਂ ਦੁਖਾਉਂਦਾ, ਕੁਝ ਨਹੀਂ ਕਰਦਾ, ਤੇ ਪਰਮਾਤਮਾ ਤੈਨੂੰ ਫਿਰ ਵੀ ਮਿਲਣਾ।
ਹਾਂਜੀ
ਹੁਣ ਤੂੰ ਕਿਸੇ ਦਾ ਲਹੂ ਪੀ ਕੇ ਕਈ ਕੁਝ ਕਰਕੇ ਤੂੰ ਗੁਰੂ ਘਰ ਜਾ ਕੇ ਭਾਂਡੇ ਮਾਂਜੀ ਜਾਣਾ, ਕੀ ਗੱਲ ਉਹ ਤੈਨੂੰ ਮਾਫ ਕਰ ਦੂਗਾ?
ਹੂੰ
ਏਦਾਂ ਨਹੀਂ ਹੋਣਾ ਕੁਝ ਵੀ।
ਜਿਹੜੀ ਗੁਰੂ ਦੀ ਆ ਨਾ, ਗੁਰੂ ਦੀ ਤੇ ਬਾਹਲੀ ਵੱਡੀ ਉਹ ਤਪੱਸਿਆ ਤੇ ਮਹਾਰਾਜ ਤੇ ਬਾਹਲੀ ਤਪੱਸਿਆ ਦੀ ਗੱਲ। ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਨਾ, ਮਹਾਰਾਜ ਆ, ਇਹ ਤੇ ਬਾਹਲੀ ਪ੍ਰੀਖਿਆ ਲੈਂਦਾ ਜਦ।
ਹਾਂ,
ਜੇ ਆਪਾਂ ਇਹਨਾਂ ਦੇ ਲੜ ਲੱਗਣਾ ਨਾ ਮਹਾਰਾਜ ਦੇ ਕੁਤੇ ਵੀ, ਤੂੰ ਸਮਝ ਲੈ ਵੀ ਅਰਕਾਂ ਤੇ ਇਹਨਾਂ ਦੇ ਲੋਕ ਕੋਲ ਜਾਂਦੇ ਆ, ਇਹਨਾਂ ਤੈਨੂੰ ਫੇਰ ਪਿੱਛੇ ਸੁੱਟ ਦੇਣਾ ਖੜ ਕੇ। ਵੀ ਬੰਦੇ 'ਚ ਕਿੰਨੀ ਕੁ ਜੜਤਾ ਹੈਗੀ ਆ ਵੀ ਮੰਨਣ ਦੀ, ਕਿੰਨੀ ਕੁ ਕਿੰਨਾ ਕੁ ਸੰਘਰਸ਼ ਕਰ ਸਕਦਾ ਮਹਾਰਾਜ ਨੂੰ ਮੰਨਣ ਵਾਸਤੇ। ਤੇ ਜੇ ਆਪਾਂ ਦੋ ਗ੍ਰਾਮ ਵਿੱਚ ਹੀ ਆਪਾਂ ਡੋਲ ਜਾਂਦੇ ਆ, ਬਸ ਉਹੀ ਪ੍ਰੀਖਿਆ ਮਹਾਰਾਜ ਦੀ, ਡੋਲ ਜਾਂਦਾ।
ਮਾੜੀ ਜਿਹੀ ਗੱਲ ਹੁੰਦੀ ਭਲਵਾਨ ਬੰਦਾ ਦੱਸੇ ਡੋਲ ਜਾਂਦਾ,
ਜੇ ਆਪਾਂ ਨਾ ਨਹੀਂ ਨਾ ਡੋਲਦੇ,
ਵਾਕਈ ਰੱਬ ਨੂੰ ਕੌਣ
ਡੋਲ ਕੇ ਤੇ ਮੁੜ ਕੇ ਜਿੱਦਾਂ ਡੇਰਾ
ਆਪਾਂ ਜੇ ਨਹੀਂ ਡੋਲਦੇ, ਗੁਰੂ ਗ੍ਰੰਥ ਸਾਹਿਬ ਇਹੋ ਜਿਹੀ ਪਾਵਰ ਆ ਜਿਹੜੀ ਕਿਸੇ 'ਚ ਪਾਵਰ ਨਹੀਂ ਹੈਗੀ।
ਡੇਰਾਵਾਦ ਕੰਮ ਚੱਲ ਪੈਂਦਾ ਬਾਅਦ 'ਚ।
ਹਾਂ, ਪਾਵਰ ਨਹੀਂ।
ਬਾਤਰਮ ਬਦਲਦੇ ਨੂੰ ਹੋ ਜਾਂਦੇ ਆ,
ਗੁਰਬਾਣੀ ਦੇ ਵਿੱਚ,
ਧਰਮ ਬਦਲਦੇ ਆ, ਬਾਕੀ ਥੋੜਾ ਡੇਰਾਵਾਦ ਜਿੱਦਾਂ ਹੁਣ ਚੱਲ ਪਿਆ।
ਤੇਰਾ ਬਦਲਦੇ ਆ।
ਗੁਰਬਾਣੀ 'ਚ ਹੁਣ ਵੇਖ ਜਿੰਨਾ ਵੀ ਨੰਗਪੁਰਾ ਆਪਾਂ ਵੇਖਣ ਦੇ ਇੰਸਟਾਗ੍ਰਾਮ ਤੇ ਦੂਜਾ, ਗੁਰਬਾਣੀ 'ਚ ਤੇ ਇਹੋ ਜਿਹੀਆਂ ਚੀਜ਼ਾਂ ਲਿਖੀਆਂ ਕਿ ਪਤਲਾ ਕੱਪੜਾ ਵੀ ਜਨਾਨੀ ਨੂੰ ਪਾਉਣਾ ਨਹੀਂ ਆਇਆ।
ਹੂੰ।
ਪਤਲਾ ਕੱਪੜਾ ਨਾ ਤਨ ਜਿਹਦੇ 'ਚ ਦਿਖੇ, ਉਹ ਵੀ ਨਹੀਂ ਆਪਾਂ ਪਾ ਸਕਦੇ।
ਹਾਂਜੀ, ਅੱਜ ਕੱਲ੍ਹ
ਗੱਲਾਂ ਕਰਨੀਆਂ ਤੇ ਜਨਾਨੀ ਦੀਆਂ ਦੂਰ ਆ ਮਾੜੀਆਂ ਆਹ ਚੀਜ਼ਾਂ। ਬਾਕੀ ਸਮਾਂ ਬੜਾ ਖਰਾਬ ਹੋ ਗਿਆ ਨਾ। ਤੁਸੀਂ ਵੀ ਮੰਤਰੀ ਸਾਹਿਬ ਚੱਲਣਾ ਪਾਓ ਕੋਈ ਇਸ ਟੌਪਿਕ ਦੇ ਉੱਤੇ, ਪੜ੍ਹੇ ਲਿਖੇ ਬੰਦੇ ਜੇ ਤੁਸੀਂ ਵੀ ਦੱਸੋ ਕੀ ਬਣਦਾ ਦੁਨੀਆ ਤੇ, ਕੀ ਆਉਣ ਵਾਲੇ ਵਿਚਾਰ ਆ ਤੁਹਾਡੇ।
ਨੋ ਕਮੈਂਟਸ।
ਨਹੀਂ ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਮਾੜਾ ਮੋਟਾ ਦੱਸੋ ਕੁਛ ਨਾ ਕੁਛ।
ਨਹੀਂ ਯਾਰ, ਮੈਂ ਏਦਾਂ ਮੈਂ ਕੈਮਰੇ ਤੇ ਨਹੀਂ ਬੋਲਦਾ।
ਉਹ ਬੱਲੇ ਹੀਰਿਓ, ਹੀਰਿਆਂ ਨੇ ਜੂੜੇ ਰੱਖੇ ਆ। ਹੈਂ
ਜੱਗੂ ਦੱਸੂਗਾ, ਜੱਗੂ ਸਹੀ ਕਰ,
ਵੋਟਾਂ 'ਚ ਮਿਲਾਂਗੇ, ਵੋਟਾਂ 'ਚ।
ਹੈਂ ਨਹੀਂ, ਆਉਣ ਵਾਲਾ ਸਮਾਂ ਤੁਸੀਂ ਕਿੱਥੇ ਦੇਖਦੇ ਜੇ, ਕੀ ਬਣਨਾ?
ਜੱਗੂ ਦੱਸੂ ਭੋਲੇ ਜਿਹੇ ਚਿਹਰੇ ਨਾਲ।
ਭਵਿੱਖ ਬਾਣੀ ਮਾੜੀ ਮੋੜ ਤੇ ਕਰੋ।
ਭਵਿੱਖਬਾਣੀ ਇਹ ਵੀ ਦੁਨੀਆ ਖਤਮ ਆ, ਐਂਡ ਹੋ ਜਾਣਾ ਦੁਨੀਆ ਦਾ।
ਹੈਂ, ਮੈਂ ਤੇ ਆ ਵੀਹਾਂ ਸਾਲਾਂ ਦੇ ਵਿੱਚ ਬੜਾ ਕੁਝ ਚੇਂਜ ਵੇਖ ਲਿਆ।
ਹੂੰ
ਜਦੋਂ ਲਾਈਫ ਛੋਟੀ ਸੀ ਤੇ ਅੱਜ ਦੇ ਹਿਸਾਬ ਨਾਲ ਤੇ ਬਹੁਤ ਕੁਝ ਚੇਂਜ ਹੋ ਗਿਆ ਹਨਾ, ਹੋਇਆ ਨਾ।
ਹੂੰ ਤੇ ਹੋਰ ਪਹਿਲਾਂ ਆਪਣੇ ਟੂ ਜੀ ਚੱਲਦਾ ਸੀ, ਉੱਥੇ ਵੀ ਆਪਾਂ ਗੁਜ਼ਾਰਾ ਕਰਦੇ, ਹੁਣ ਭਾਵੇਂ ਫੋਰ ਜੀ ਅੜ ਜਾਂਦਾ ਤੇ ਮਿੰਟੋ ਮਿੰਟ ਕਰੀ ਜਾਂਦਾ।
ਫੋਰ ਜੀ ਹੁਣ ਵਾਈਫਾਈ ਲਾ ਲਏ ਘਰੇ, ਕਈ ਵਾਰ ਉਹਨੂੰ ਵੀ ਪਟਾਉਣ ਨੂੰ ਜੀ ਕਰਦਾ, ਗੜੀ ਗੱਡੀ ਹੋਰ ਕੋਈ ਲਿਆਈਏ ਜਿਹੜਾ ਐ ਕਰੇ ਤੇ ਘੁੰਮ ਕੇ ਚੱਲ ਪਏ ਸਾਰਾ ਕੁਝ ਹੀ ਹਨਾ। ਸਿੱਧਕ ਖੋਲਿਆ ਆਪਣਾ
ਹਾਂਜੀ। ਉਹ ਸ਼ਾਰਟ ਵੀਡੀਓ
ਯਾਰ। ਉਹ ਜ਼ਮਾਨੇ ਆ ਜਾਣ ਜਦੋਂ ਸ਼ਨੀ ਤੇ ਐਤਵਾਰ ਫਿਲਮ ਆਉਂਦੀ, ਰਾਤ ਨੂੰ ਲੁਕ ਲੁਕ ਜਾਈਏ ਘਰਦਿਆਂ ਤੋਂ, ਮੈਂ ਚੱਲਿਆ ਹੀ ਗੁਆਂਢੀਆਂ ਘਰ ਫਿਲਮ ਵੇਖਣਾ।
ਉਦੋਂ ਐਂਟਰਟੇਨਮੈਂਟ ਦਾ ਸਾਧਨ ਹੀ ਉਹ ਸੀ ਐਂਟਰਟੇਨਮੈਂਟ।
ਹੈਂ, ਹਾਂ, ਆਪ ਬੀਤੀ ਆਉਂਦੀ ਹੁੰਦੀ ਸੀ ਇੱਕ ਸਾਢੇ ਨੌ ਵਜੇ ਆਪ ਬੀਤੀ, ਉਹ ਡਰਾਉਂਦੀ ਬੜੀ ਹੁੰਦੀ ਹਨਾ ਬੜੀ।
ਆਹੋ ਆਹੋ, ਉਹਦਾ ਪੋਸਟਰ ਜਿਹਾ ਬੜਾ ਡਰਾਉਣਾ, ਜਿਹੜਾ ਪੋਸਟਰ ਜਿਹਾ ਲਾਉਂਦੇ ਹੁੰਦੇ ਸੀ, ਉਹ ਬੁੜੀ ਨੇ ਵਾਲ ਜਿਹੇ ਖਿਲਾਰੇ ਹੁੰਦੇ ਸੀ
ਹੈਂ, ਉਹ ਚੀਕਾਂ ਹੀ ਬੜੀਆਂ ਮਾਰਦਾ ਹੁੰਦਾ ਉਹਦੇ ਚ, ਚੀਕਾਂ ਜੀਆਂ, ਆਹੋ ਚੀਕਾਂ ਹੀ ਬੜੀਆਂ ਵੱਜਦੀਆਂ ਹੁੰਦੀਆਂ ਉਹਨਾਂ 'ਚ।
ਐਵੇਂ।
ਇੱਕ ਬਾਅਦ ਚ ਨਾਟਕ ਆਉਂਦਾ ਹੁੰਦਾ ਕੁਮ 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 ਵੇਖਿਆ ਈ?
ਕੁਮ ਕੁਮ ਮਹਿਰ ਆਉਂਦਾ ਹੁੰਦਾ ਸੀ, ਮਿਹਰ ਇੱਕ
ਕੁਮ ਕੁਮ ਹੈ, ਮੇਰ ਮੇਰ ਆ
ਸੋਨ ਪਰੀ,
ਨਾ ਆ।
ਹੈ, ਹਾਂ ਮੇਰ।
ਸੋਨ ਪਰੀ ਵੀ ਆਉਂਦੀ ਹੁੰਦੀ ਸੀ, ਸੋਨ ਪਰੀ ਵੀ ਵੇਂਦੇ ਰਹੇ। ਸ਼ਕਤੀਮਾਨ ਤੇ ਪਤਾ ਨਹੀਂ ਕਿੰਨਾ ਕੁ ਵੇਖਿਆ ਨਾ। ਹਾਂ ਭਾਜੀ, ਅੱਜ ਵੀ ਗੰਗਾ ਤੱਕ ਯਾਦ ਆਉਂਦਾ ਵਾ,
ਤੈਨੂੰ ਇਕੱਲੇ ਨਹੀਂ ਆਉਂਦਾ, ਸਾਨੂੰ ਤੇ ਨਹੀਂ ਆਉਂਦਾ।
ਅੱਜ ਵੀ ਮਿਸ ਕਰਦੀ।
ਇੱਕ ਸ਼ਕਲ ਜੋ ਬੂਮ ਬੂਮ ਹਾਂਜੀ।
ਸਹੀ ਗੱਲ। ਹੁਣ ਤੇ ਉਹ ਚੀਜ਼ਾਂ ਚੱਲਦੀਆਂ ਹੀ, ਉਹ ਐ ਭਾਂਡੇ ਧੋਂਦੇ ਹੁੰਦੇ ਤੇ ਪਿੱਛੇ ਐ ਜੇ ਨਹੀਂ ਟੂਹੀ ਤੇ ਮਾਰ ਕੇ ਜਾਂਦੇ ਤੇ ਉਹ ਲੜ ਪੈਂਦੀਆਂ, ਕਹਿੰਦੇ ਮਾਰ ਕੇ ਜਾ ਹਨਾ।
ਜੂਨੀਅਰ ਜੀ।
ਹਨਾ, ਉਹ ਕਈ ਰੀਲਾਂ ਹੁਣ ਆਉਂਦੀਆਂ ਹੀ ਇਹੋ ਜਿਹੀਆਂ ਵਾ ਤੇ ਕੀ ਬੰਦਾ ਕਰੇ ਯਾਰ।
ਉਹ ਆਈ ਸੀ ਰੀਲ ਜੀ।
ਅੱਜ ਜੀ ਜਾਦੂ ਪੁੱਛ ਲਓ, ਉਹਨਾਂ ਕਹਿਣਾ ਇੰਸਟਾ
ਇਹ ਚੀਜ਼ ਨਾਰਮਲ ਕਰਤੀ ਆਪਾਂ, ਫਾਰਮਲ ਕਰਤੀ
ਇਹ ਨਾਰਮਲ ਹੈ ਨਾ, ਨਾਰਮਲ ਕਰ। ਇਹ ਤੇ ਮੇਰੇ ਹਿਸਾਬ ਨਾਲ ਆਪਣੀ ਕਮਿਊਨਿਟੀ ਦੇ ਵਿੱਚ ਵੀ ਇਹ ਕੁਝ ਚੱਲਣ ਲੱਗ ਪਿਆ ਹੋਣਾ ਵਾ, ਸਾਡੇ ਚਪੇੜ ਜੀ ਮਾਰਨ ਵਾਲਾ ਰਿਵਾਜ ਹਨਾ, ਐਡਵਾਂਸ ਹੋ ਗਏ ਆਪਣੇ ਜ਼ਿਆਦੇ।
ਆਪਣੇ। ਜ਼ਿਆਦਾ ਐਡਵਾਂਸ ਹੋਣ ਕਰਕੇ ਨਾ ਆਪਾਂ ਜ਼ਿਆਦਾ ਵੈਸਟਰਨ ਕਲਚਰ ਜਿਹੜਾ ਅਡਾਪਟ ਕਰਨਾ।
ਕਿਉਂ ਜੱਗੂ? ਜੱਗੂ ਵੀ ਕਹਿੰਦਾ ਨਾ ਇੱਕ ਹੋਣ ਦੇ, ਮੈਂ ਕਰਨਾ ਮੈਂ ਵੀ ਏਦਾਂ।
ਇਹਨੂੰ ਫਿਰ ਪਰਨਾ ਲਾਉਣਾ ਪੈਣਾ।
ਵਾਹਿਗੁਰੂ।
ਹੈ ਜੱਗੂ, ਐਂਟਰਟੇਨਮੈਂਟ ਵੀ ਚਾਹੀਦਾ ਯਾਰ, ਹੱਸਣ ਦਾ ਵੀ ਜਰੀਆ ਚਾਹੀਦਾ ਬੰਦੇ। ਇਹੋ ਕਿਤੇ ਟਾਈਮ ਮੈਚ ਤੇ ਆ ਕੇ ਮਾੜਾ ਜਿਹਾ ਸਰੀਰ ਐ ਪੱਗਰ ਦਾ ਹੱਸ ਹੁੱਸ ਲਈਦਾ। ਘਰੇ ਦੇ ਘਰ ਦੇ ਕਹਿੰਦੇ ਵੀ ਤੁਸੀਂ ਕੀ ਜੇ, ਵੀ ਕਿੱਧਰ ਆਏ ਜੇ, ਕੀ ਕਰਨ ਆਏ ਜੇ, ਵੀ ਕੁੰਦੇ ਨਹੀਂ ਜੇ ਤੁਸੀਂ ਹੈਂ।
ਘਰੇ ਤੇ ਮੌਤ ਹੋ ਜਾਂਦੀ ਤੇ ਮੌਤ ਹੋਣ ਵਾਲੀ ਹੋ ਜਾਂਦੀ ਚਾਰ ਦਿਨ ਘਰੇ ਰਹਿ
ਆ ਜੀ ਨਹੀਂ ਕਰਦਾ ਯਾਰ। ਮੈਨੂੰ ਇਹ ਪਿਆ ਵੀ ਜਦੋਂ ਜਿੱਦਣ ਰਿਟਾਇਰਮੈਂਟ ਲੈ ਲਈ, ਕਰਨਾ ਕੀ, ਕਰਨਾ ਕਰਨਾ ਕੀ ਆ ਹੈ, ਸਾਧਨ ਹੀ ਮੁੱਕ ਜਾਣਾ। ਮੈਂ ਕਹਿਣਾ ਇੱਕ ਅੱਧਾ ਬੰਦਾ ਚੱਲ ਤਕੜਾ ਹੋ ਜੇ, ਨਾਲ ਨੂਲ ਤੁਰੇ ਫਿਰਾਂਗੇ, ਚੱਲ ਲੰਘ ਗਈ ਅੱਧੀ ਕਿਤੇ ਅੱਧੀ ਜਿੰਨੀ ਕੁ ਰਹਿ ਗਈ ਇਦਾਂ ਹੀ ਤੁਰ ਫਿਰ ਕੇ ਲੰਘ ਲੁੰਘ ਜਾਵੇ ਹਨਾ, ਹੱਸ ਖੇਡ ਕੇ ਲੰਘ ਜੇ, ਉਹਦੇ ਨਾਲ ਦੀ ਰੀਸ ਨਹੀਂ। ਮਹਾਰਾਜ ਦਾ ਨਾਂ ਲੈ ਕੇ ਆ ਗਈ ਜਵਾਨੋ ਚਾਹ ਚਾਹ।
ਸਾਰੇ ਹੱਥ ਤਾੜੀਆਂ ਮਾਰਿਓ। ਆਹ ਰੁਤਬਾ ਆਹ ਜਿਹੜੀ ਸ਼ੈ ਦੇ ਹਿੱਸੇ ਆਈ ਹੈ, ਇਹ ਕਿਸੇ ਟਾਵੇਂ ਦੇ ਹਿੱਸੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਮਨਜੀਤ ਸਿੰਘ ਤੇਰੀਆਂ ਦੋ ਕਬੱਡੀਆਂ, ਲਾਹੌਰੀ ਮੱਲ ਸਾਡਾ ਸ਼ੇਰਾ ਤੇ ਮਨਦੀਪ ਦੇ ਨਾਲ ਗਿੰਦਾ ਕਮਾਨਪੁਰ, ਨਾਲ ਮਲਕੀਤ ਕਵੈਤ ਵੱਲੋਂ ਹੋਈਆਂ। ਸਾਹਮਣੇ ਕੌਡੀ ਕੌਡੀ ਕਰਦਾ ਮੱਲ ਤੇ ਚਾਰ ਵੇਖਣਾ, ਚਾਰ ਯੁੱਗ ਨੇ, ਚਾਰ ਵੇਦ ਨੇ, ਚਾਰ ਦਿਸ਼ਾਵਾਂ ਨੇ, ਹਰਮੰਦਰ ਸਾਹਿਬ ਦੇ ਦਰਵਾਜ਼ੇ ਚਾਰ ਨੇ ਤੇ ਗੁਰੂ ਘਰ ਦਾ ਉਪਦੇਸ਼ ਚਾਹਾਂ ਪਰਨਾਂ ਨੂੰ ਸਾਂਝਾ ਹੈ। ਚਵਾਂ ਦੀ ਚੈਨ ਸੈੱਟ 'ਚ ਵੇਖਣਾ ਨਵੇਂ ਪਿੰਡ ਦਾ ਮਨਜੀਤ ਸਿੰਘ ਕਬੱਡੀ ਕਬੱਡੀ ਕਰਦਾ ਮੇਰੇ ਮਿੱਤਰੋ। ਸਾਹਮਣੇ ਟੱਕਰ ਟਾਂਟੇ ਦੇ ਨਾਲ, ਟੱਕਰ ਟਾਂਟੇ ਦੇ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਵਾਹ ਓਏ ਮੱਲ।
ਕੱਢ ਕੇ ਯਾਰਾਂ ਨੇ ਕਿੱਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ, ਰਾਜੇ ਖੇਲੇ ਹੱਥ ਦਾ ਵੀ ਸਿਰਾ ਹੋ ਗਿਆ।
ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ ਆ। ਝੜ ਗਈ ਸ਼ਰੀਰਾਂ ਵਾਲੀ ਕੰਡ ਮਿੱਤਰੋ, ਕੰਡਾਂ ਝੜੀਆਂ ਪਈਆਂ। ਉਧਰਲੇ ਪਾਸੇ ਸਾਡਾ ਵੱਡਾ ਭਰਾ ਕਹਿੰਦਾ ਇੱਕੀ ਸੌ ਦੇਣਾ।
ਅਮਰਤ ਕਬੱਡੀ ਪਾਉਣ ਲਈ ਵਧਿਆ ਹੋਇਆ। ਚੌਵੀ ਤਰੀਕ ਨੂੰ ਵੱਡਾ ਮੈਚ ਭਾਈ ਲੱਧੂ ਤੇ ਨੱਥੂ ਚੱਕ ਦਾ ਚੌਵੀ ਤਰੀਕ ਹੋਵੇਗੀ। ਸਾਡਾ ਵੀਰ ਹੀਰਾ U S A, Jeevan U S A, Bhala U S A ਮੰਨੇ ਹੁਣੀ। ਆ Frandipuria, ਆ Frandipuria ਤੇ ਅਮਰਤਾ, Frandipuria ਤੇ ਅਮਰਤਾ, ਹਿਮਾਲਿਆ ਪਰਬਤ ਸਾਹਮਣੇ ਸਿੱਖ ਸਰਦਾਰ ਆਹ ਲੱਗਦਾ ਹੋਇਆ ਯਾਰ ਤੇ Frandipuria, Frandipuria.
ਏ ਤਾੜੀਆਂ ਜ਼ੋਰਦਾਰ ਮਾਰੋ ਕਿ ਜੱਟ ਫੋਲੋ।
ਅੱਜ ਤੁਹਾਡੇ ਮਾਮੇ ਦੇ ਪੁੱਤ ਦਾ ਵੱਡਾ ਸਨਮਾਨ ਹੋਣਾ, ਪਹਿਲੀ ਰੇਡ।
ਆਓ ਸਾਹਮਣੇ ਦਇਆ ਢਿੱਲੋਂ ਤਿਆਰ ਬਰ ਤਿਆਰ ਹੈ। ਅਭੀ ਵੇਖ ਫਰੰਦੀਪੁਰ ਪਿੰਡ ਵਾਲਿਆ, ਜਦੋਂ ਤੂੰ ਜੱਫਾ ਲਾਉਣਾ ਨਾ ਪਾਉਣ ਦਿੰਦੇ ਆ ਗੀਤ ਆ ਹੁੰਦੇ ਆ ਖਿਡਾਰੀਆਂ ਦੇ ਮਾਪੇ ਧੰਨ ਦੇ, ਫਰੰਦੀਪੁਰੀਏ ਦੇ ਜੱਫੇ ਨੂੰ ਲੋਕ ਮੰਨਦੇ। ਆਓ ਸਾਹਮਣੇ ਮਿੱਤਰੋ, ਬੱਲੇ ਬੱਲੇ ਬੱਲੇ, ਇੱਥੇ ਲੱਖ ਭਲਵਾਨਾ, ਵੇਖ ਮੇਲਾ ਲੱਗਦਾ, ਵੇਖ ਦੁਨੀਆ ਮੰਨਦੀ ਸਾਹਮਣੇ।
ਪੁਣੇ ਤੇ ਕੁਲਵੀਰ ਸਿੰਘ ਜੀ ਸਾਡੇ ਨਵੇਂ ਪਿੰਡ ਵਾਲੇ, ਤੇ ਦੂਸਰੇ ਬੰਨੇ ਸਾਡੇ ਸਤਿਕਾਰ ਤੇ ਯੋਗ ਨੇ ਭਿੰਦਾ ਮੀਰਪੁਰ ਜੀ ਹੈ, ਨਾਲ ਜਿਸ ਕਰਨੈਲ ਗੋ ਕੋਠੀ ਵਾਲਾ ਸਾਰੇ ਵੀ ਹੈ। ਆਹ ਇਹ ਆ ਫਰੰਦੀਪੁਰੀਆ। ਹੁਣ ਹੋਣਾ ਮੇਰੇ ਵੀਰੋ ਗੱਲਾਂ ਟਿਕਾਣੇ ਲੱਗਣੀਆਂ, ਜੇ ਜੱਫਾ ਲੱਗ ਗਿਆ ਤਾੜੀਆਂ ਨੇ ਤਾੜੇ ਵਜਾਣਗੇ ਦੋਵੇਂ ਮੱਲ ਚੋਟੀ ਦੇ ਅੱਜ ਦੀ ਤਰੀਕ ਦੇ। ਵੱਡੇ ਭਰਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਖੜਿਆ ਮੱਸਾ ਸਿੰਘ ਜੀ ਤੇ ਸਰਦਾਰ ਹਰਦੀਪ ਸਿੰਘ ਜੀ, ਪੁੱਤਰ ਕਨੇ ਇੰਗਲੈਂਡ, ਪੁੱਤਰ ਅਮਰੀਕਾ, ਬਾਬੇ ਨਾਨਕ ਦੀ ਮਿਹਰ ਹੈ। ਆਹ ਦੇਖਾਂਗੇ ਸਾਹਮਣੇ ਇਹ ਕਹਿੰਦੇ ਮਨਜੀਤ ਹੈ ਨਵੇਂ ਪਿੰਡ ਵਾਲਾ, ਟੱਕਰ ਸਿਰੇ ਦੀ ਸਾਹ ਪਿੰਡ ਦੀ, ਬੱਲੇ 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 ਮਨਜੀਤ ਤੇ ਗੋਪੀ।
ਆਓ ਮਨਜੀਤ ਨਵੇਂ ਪਿੰਡੀ ਨੂੰ ਸਪੋਰਟ ਤਗੜੀ ਹੈ। ਹੋਰ ਲਾ ਗਏ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋ ਜਾਂਦਾ ਵਾਧਾ ਘਾਟਾ ਕਿਸੇ ਵੇਲੇ। ਬਾਈ ਮੈਚ ਦੋਵਾਂ ਟੀਮਾਂ ਦਾ ਵਧੀਆ ਲੱਗਦਾ ਤੇ ਬਾਅਦ ਵਾਲੇ ਕਰੀ ਤਾੜੀਆਂ ਫੇਰ ਜ਼ੋਰਦਾਰ ਮਾਰੋ। ਆਹ ਦੇਖਾਂਗੇ ਸਾਹਮਣੇ ਹੁਣ ਲਾਵਾਂਗੇ ਜ਼ੋਰ, ਜੇ ਦਇਆ ਭੱਜ ਗਿਆ ਬੜਾ ਤਗੜਾ Frandipuria ਤੇ ਕਹਿੰਦੇ ਹੈ ਹੀ ਤਗੜਾ ਇਹ ਦਇਆ।
ਫਰੰਦੀਪੁਰ ਵਾਲਾ ਰਾਣਾ ਅਮਰੀਕਾ, ਸਾਡਾ ਪ੍ਰੀਤ ਪੁਰਤਗਾਲ, ਉਹਨਾਂ ਪੰਜ ਹਜ਼ਾਰ ਦੇਣਾ ਹੈ, ਇੱਕ ਜੱਫੇ ਦਾ ਦੇਣਾ ਹੈ, ਫਰੰਦੀਪੁਰੀਆਂ ਨੂੰ ਦੇਣਾ ਹੈ। ਲਿਆਓ ਕੱਢੋ ਪੰਜ ਹਜ਼ਾਰ ਕਰਾਓ।
ਤੂੰ ਵੀ ਉਹਨਾਂ ਨਾਲ ਰਲ ਕੇ ਤੈਨੂੰ ਮੈਂ ਦਸ ਵਾਰਾਂ ਕਿਹਾ ਲੱਤਾਂ ਨਾ ਫੜ, ਲੱਤਾਂ ਨਾ ਫੜ। ਉਹ ਜਦੋਂ ਬੰਦਾ ਮਾਰਿਆ ਆਉਂਦਾ ਵਾ ਤੇਰੇ ਕੱਟ ਕੇ ਨਹੀਂ ਮਾਰਦਾ ਉਹਨੂੰ ਬਾਂਹ ਤੇ ਬਾਂਹ ਇੱਥੇ ਰਹਿ ਆ ਮੇਰੇ ਆ ਐ ਮਾਰ ਕੱਟ ਉਹ ਫੜਨਾ ਤੋੜ ਭਰਾਵਾ। ਉਹਨੂੰ ਰਾਹ ਨਾ ਦੇ, ਲੱਤਾਂ ਨਾਲ ਪੰਗਾ ਕਾਹਨੂੰ ਲਿਆ ਤੈਨੂੰ? ਮੇਰੀ ਗੱਲ ਸੁਣ, ਜੇ ਮੈਂ ਨਾ ਹੁਣ ਤੂੰ ਮੇਰੀ ਗੱਲ ਉਹ
ਰੇਡ ਜੇ ਤਾਂ ਪਾਉਣੀ ਆ ਰੱਖ ਇੱਥੇ। ਭੈਣ ਜੋ ਅੱਧਾ ਕਿੱਲਾ ਤੇ ਤੂੰ ਅੱਧਾ ਨੱਪ ਲਿਆ, ਇੱਥੇ ਰੱਖ। ਥੋੜਾ ਜਿਹਾ ਉੱਚਾ ਰਹਿ ਲਾ, ਉੱਚਾ ਰਹਿ ਲਾ, ਇੱਥੇ ਰਹਿ। ਇਹ ਥੋੜੀ ਤੇਰੀਆਂ ਲੱਤਾਂ ਫੜ ਲੂ ਕੋਈ। ਗੁਰਜੀਤ ਤੂੰ ਤਾਂ ਕਿੱਦਾਂ ਰੇਡਾਂ ਪਾਉਂਦਾ ਹੁੰਦਾ? ਉੱਚਾ ਰਹਿੰਦਾ ਹੁੰਦਾ ਇੱਦਾਂ। ਉੱਚਾ ਰਹਿ ਲਾ। ਉਹ ਕਿੱਡਾ ਕੱਦ ਹੈ ਤੇਰਾ, ਪਾ ਸਟਾਈਲ ਬਣਾ ਬਣਾ। ਹਾਂ ਹਾਂ, ਉੱਚਾ ਰਹਿ ਇੱਦਾਂ ਬਸ। ਤਾਂ ਵੇਖ ਮਾੜਾ ਜਿਹਾ, ਧੌਣ ਤਾਂ ਚੁੱਕ, ਪਿੱਛੋਂ ਆ, ਪਿੱਛੋਂ ਆ, ਪਿੱਛੋਂ ਆ। ਹਾਂ, ਬੈਲੈਂਸ ਤਾਂ ਵੇਖ। ਹਾਂ ਹਾਂ ਹਾਂ, ਇੱਥੇ ਰਹਿ। ਟੱਚ ਨਹੀਂ ਆ ਆ ਕੱਚਾ ਜਿਹਾ ਟੱਚ ਨਹੀਂ ਮਾਰਨਾ। ਆ ਆ ਨਹੀਂ, ਇਹਦੇ ਇਹਦੇ ਇੱਥੋਂ ਆਉਣਾ ਨਾ ਭੱਜ ਕੇ।
ਉਹ ਗੱਡੀਆਂ ਗਾਂਹ ਕਰਨੀਆਂ ਪੈਣੀਆਂ, ਗਾਂਹ ਹੈਗਾ।
ਜੇ ਟੱਚ ਮਾਰਨਾ ਨਾ, ਆ ਆ ਬਾਂਹ ਆ ਆ ਕੱਢ ਕੇ ਇੱਥੋਂ ਐ, ਆ ਬਾਂਹ ਕੱਢ ਕੇ ਜੇ ਟੱਚ ਵੀ ਮਾਰਨਾ, ਅਗਲੇ ਬੰਨੇ ਜਾਫੀ ਕਿਹੜਾ ਕੰਮ ਕਰਦਾ? ਜੇ ਉਹ ਗੁੱਟ ਗੱਟ ਫੜਦਾ ਫਿਰ ਆ ਲਾ, ਆ ਲਾ ਦੇ। ਹਾਂ ਹਾਂ।